ਗੱਲ ਕਰਦੇ ਹਾਂ ਅਸ਼ੋਕਾ ਯੂਨੀਵਰਸਿਟੀ ਦੇ ਐਸੋਸੀਏਟ ਪ੍ਰੋਫੈਸਰ ਅਲੀ ਖਾਨ ਮਹਿਮੂਦਾਬਾਦ ਦੇ ਮਾਮਲੇ ਦੀ। ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਅੰਤਰਿਮ ਜ਼ਮਾਨਤ ਮਿਲ ਚੁੱਕੀ ਆ। ਉਹਨਾਂ ਤੇ ਉਸ ਵੇਲੇ ਪਰਚਾ ਦਰਜ ਕੀਤਾ ਗਿਆ ਸੀ ਇਹ ਕਹਿ ਕੇ ਕਿ ਭਾਰਤ ਦੀ ਅਖੰਡਤਾ, ਭਾਰਤ ਦੇ ਏਕੇ ਨੂੰ ਖਤਰਾ, ਜਦੋਂ ਉਹਨਾਂ ਨੇ ਦੋ ਔਰਤਾਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਭਾਰਤ ਦੇ ਮੌਜੂਦਾ ਹਾਲਾਤਾਂ, ਜੰਗ ਦੇ ਹਾਲਾਤਾਂ ਬਾਰੇ ਜਾਣਕਾਰੀ ਦਿੱਤੀ ਗਈ ਸੀ। ਪ੍ਰੋਫੈਸਰ ਮਹਿਮੂਦਾਬਾਦ ਨਾ ਸਿਰਫ ਇੱਕ ਅਕਾਦਮਿਕ ਹਸਤੀ ਨੇ, ਸਗੋਂ ਉਹ ਜਨਤਕ ਬੁੱਧੀਜੀਵੀ ਮੰਨੇ ਜਾਂਦੇ ਨੇ ਤੇ ਉਹਨਾਂ ਦੇ ਉਸ ਟਿੱਪਣੀਆਂ ਨੂੰ ਇਸ ਸੰਦਰਭ ਦੇ ਵਿੱਚ ਲਿਆ ਗਿਆ ਕਿ ਉਹਨਾਂ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਸੀ, ਉਹਨਾਂ ਨੇ ਦਲਿਤ ਭਾਈਚਾਰੇ ਬਾਰੇ ਵੀ ਇਹੋ ਜਿਹੀ ਬਰਾਬਰਤਾ ਦੀ ਗੱਲ ਕੀਤੀ ਸੀ, ਪਰ ਉਹਨਾਂ ਦੀਆਂ ਟਿੱਪਣੀਆਂ ਨੂੰ ਗਲਤ ਢੰਗ ਦੇ ਨਾਲ ਪੇਸ਼ ਕਰਕੇ ਹਰਿਆਣਾ ਕਮਿਸ਼ਨ ਨੇ ਉਹਨਾਂ ਦੇ ਉੱਤੇ ਦੋ ਪਰਚੇ ਕਰਵਾ ਦਿੱਤੇ, ਜਿਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋਈ। ਤੁਸੀਂ ਦੇਖੋ ਵੀ ਇੱਥੇ ਪੁੱਠਾ ਕੰਮ ਕਿਵੇਂ ਚੱਲ ਰਿਹਾ। ਇੱਕ ਪਾਸੇ ਮੱਧ ਪ੍ਰਦੇਸ਼ ਦੇ ਵਿੱਚ ਉਸ ਔਰਤ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੇ ਅੱਤਵਾਦੀਆਂ ਦੀ ਭੈਣ ਦੱਸਿਆ ਜਾਂਦਾ, ਜਿਹੜੀ ਇਸ ਜਿਹੜੀ ਇਸ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੀ ਹੈ ਆਰਮੀ ਦੇ ਮਾਮਲੇ ਦੇ ਵਿੱਚ। ਦੂਜੇ ਪਾਸੇ ਅਜਿਹੇ ਹੀ ਕੁਝ ਮੰਦਬੁੱਧੀ ਮੰਤਰੀ ਨੇ ਜਿਹੜੇ ਕਹਿ ਰਹੇ ਨੇ ਕਿ ਮੋਦੀ ਨੇ ਮੋਦੀ ਦੇ ਪੈਰਾਂ ਦੇ ਵਿੱਚ ਫੌਜ ਨਤਮਸਤਕ ਆ। ਇੱਕ ਪਾਸੇ ਉਹ ਬੰਦਾ ਜਿਹੜਾ ਕਹਿ ਰਿਹਾ ਕਿ ਜਿਹੜੀ ਅੱਜ ਪਿਰਤ ਪਾ ਰਹੇ ਹੋ, ਇਹਨੂੰ ਹਮੇਸ਼ਾ ਸੁਤੰਤਰ ਤੇ ਇਹਨੂੰ ਜੀਵਿਤ ਰੱਖਣ ਦੀ ਲੋੜ ਹੈ, ਪਰ ਪਰਚਾ ਕਿਹਦੇ ਤੇ ਹੋ ਰਿਹਾ? ਪਰਚਾ ਉਹਨਾਂ ਲੋਕਾਂ ਤੇ ਹੋਣਾ ਤਾਂ ਬਾਅਦ ਦੀ ਗੱਲ ਆ, ਪਰ ਪਰਚਾ ਹੋ ਰਿਹਾ ਜਿਹੜਾ ਬੰਦਾ ਇਸ ਟਾਈਮ ਦੂਜਿਆਂ ਦੇ ਹੱਕ ਹਕੂਕ ਦੀ ਗੱਲ ਕਰ ਰਿਹਾ ਜਾਂ ਇਸੇ ਤਰੀਕੇ ਦੀਆਂ ਪਿਰਤਾਂ ਨੂੰ ਅੱਗੇ ਲਿਜਾਣ ਦੀ ਗੱਲ ਕਰ ਰਿਹਾ। ਸੋ ਹੁਣ ਉਸ ਮਾਮਲੇ ਦੇ ਵਿੱਚ ਹਰਿਆਣਾ ਕਮਿਸ਼ਨ, ਜਿਹੜਾ ਕਿ ਔਰਤਾਂ ਦੇ ਮਾਮਲਿਆਂ ਉੱਤੇ ਉਹਨੂੰ ਕਦੇ ਦਿਖਿਆ ਨਹੀਂ ਹੈ, ਪਰ ਉਹਨੇ ਪ੍ਰੋਫੈਸਰ ਦੇ ਮਾਮਲੇ ਦੇ ਵਿੱਚ ਬੜੀ ਜਲਦਬਾਜ਼ੀ ਦਿਖਾਈ, ਪਰ ਹੁਣ ਪ੍ਰੋਫੈਸਰ ਨੂੰ ਅੰਤਰਿਮ ਜ਼ਮਾਨਤ ਮਿਲ ਚੁੱਕੀ ਹੈ।